हमारे एमपी कैसा हो? Dinesh Babbu जैसा हो। बब्बू जी आगे बढ़ो, हम तुम्हारे साथ हैं। बब्बू जी आगे बढ़ो, हम तुम्हारे साथ हैं।
ਦੇਖੋ, ਅੱਜ ਦੇ ਭਗਵਾਨ ਦਾ ਆਸ਼ੀਰਵਾਦ ਲੈ ਕੇ ਨਾ ਜੀ ਮੈਂ nomination ਕਰਨ ਆਇਆ ਨਾ ਔਰ ਸਭੀ ਸਾਰੇ ਲੋਕ ਜਿਹੜੇ ਨੇ ਆਸ਼ੀਰਵਾਦ ਦੇਣ ਆਏ ਨੇ। ਆਪਣੇ ਸੁਜਾਨਪੁਰ ਦੇ, ਪਠਾਨਕੋਟ ਦੇ, ਦੀਨਾਨਗਰ 9 ਦੇ 9 ਵਿਧਾਨ ਸਭਾ ਦੇ ਲੋਕ ਜਿਹੜੇ ਨੇ ਉਹ ਅੱਜ ਆਸ਼ੀਰਵਾਦ ਦੇਣ ਆਏ ਨੇ ਸਾਰੇ। ਇਹ ਪ੍ਰਭੂ ਦੀ ਕਿਰਪਾ ਨਾਲ ਇਹ ਚੁਣਾਵ ਜਿਹੜਾ ਇਹਦੀ ਜਿੱਤ ਹਾਸਲ ਹੋਈ।
ਤੇ ਸ਼ਕਤੀ ਪ੍ਰਦਰਸ਼ਨ ਲੱਗ ਰਿਹਾ ਹੈ।
ਲੋਕ ਆਪੇ ਆਏ ਨਾ, ਸ਼ਕਤੀ ਪ੍ਰਦਰਸ਼ਨ ਨਾਲ ਗੱਲ ਕੋਈ ਨਹੀਂ।
ਕਿਹਦੀ ਆਪਣੀ ਫਾਈਟ ਕਿਹਦੇ ਨਾਲ ਦੇਖਦੇ ਹੋ ਤੁਸੀਂ?
ਦੇਖੋ, ਆਪਣੀ ਕਿਸੇ ਨਾਲ ਫਾਈਟ ਨਹੀਂ। ਅਸੀਂ ਤੇ BJP ਦਾ ਵਰਕਰ ਜਿਹੜਾ ਉਹ ਮਿਹਨਤ ਕਰਦਾ ਤੇ BJP ਦਾ ਵਰਕਰ ਅੱਜ ਬਹੁਤ ਮਿਹਨਤ ਕਰਦਾ। ਤੁਸੀਂ ਯਾਦ ਕਰੋ, ਜਦੋਂ 2007 ਚ ਮੈਨੂੰ ਪਹਿਲੀ ਵਾਰ ਟਿਕਟ ਮਿਲੀ ਹੈ ਤੇ ਉਦੋਂ ਵੀ BJP ਦੇ ਵਰਕਰ ਨੇ ਇਹ ਚੁਣਾਵ ਜਿਹੜਾ ਜਿਤਾਇਆ ਹੈ।
ਤੇ ਅੱਜ ਪਾਰਟੀ ਨੇ ਲੋਕਲ ਕੈਂਡੀਡੇਟ ਨੂੰ ਮੌਕਾ ਦਿੱਤਾ, ਕੋਈ ਬੈਨੀਫਿਟ ਮਿਲੇਗਾ ਇਹਦਾ ਵੀ?
100% ਬੈਨੀਫਿਟ ਹੋਏਗਾ, ਮਿਲੇਗਾ। ਔਰ ਦੇਖੋ, ਗੱਲ ਹੈ ਅੱਜ ਬਹੁਤ ਉਤਸ਼ਾਹ ਹੈ ਵਰਕਰ 'ਚ।
ਸਰ, ਜਿਹੜੇ ਕਿਸਾਨ ਵਿਰੋਧ ਕਰਦੇ ਨੇ, ਆਸਤਾ ਆਸਤਾ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹ ਵੀ ਪ੍ਰਭਾਵਿਤ ਹੋ ਗਏ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਦੇਖੋ, ਕਿਸਾਨ ਵੀ ਆਪਣੇ ਭਰਾ ਨੇ, ਠੀਕ ਹੈ ਨਾ ਜੀ। ਮੈਂ ਦੋ ਤਿੰਨ ਵਾਰ ਬੈਠੇ ਵੀ ਆ ਉਹਨਾਂ ਨਾਲ, ਕੋਈ ਐਸੀ ਗੱਲ ਨਹੀਂ। ਜਿੱਥੇ ਕਿਹਨਾਂ ਦੀ ਗੱਲ ਆਏਗੀ ਰੱਖਣ ਦੀ, ਇੱਕ ਵਾਰੀ ਰੱਖਾਂਗੇ।
हमारे एमपी कैसा हो? Dinesh Babbu जैसा हो। बब्बू जी आगे बढ़ो, हम तुम्हारे साथ हैं। बब्बू जी आगे बढ़ो, हम तुम्हारे साथ हैं।
ਦੇਖੋ, ਅੱਜ ਦੇ ਭਗਵਾਨ ਦਾ ਆਸ਼ੀਰਵਾਦ ਲੈ ਕੇ ਨਾ ਜੀ ਮੈਂ nomination ਕਰਨ ਆਇਆ ਨਾ ਔਰ ਸਭੀ ਸਾਰੇ ਲੋਕ ਜਿਹੜੇ ਨੇ ਆਸ਼ੀਰਵਾਦ ਦੇਣ ਆਏ ਨੇ। ਆਪਣੇ ਸੁਜਾਨਪੁਰ ਦੇ, ਪਠਾਨਕੋਟ ਦੇ, ਦੀਨਾਨਗਰ 9 ਦੇ 9 ਵਿਧਾਨ ਸਭਾ ਦੇ ਲੋਕ ਜਿਹੜੇ ਨੇ ਉਹ ਅੱਜ ਆਸ਼ੀਰਵਾਦ ਦੇਣ ਆਏ ਨੇ ਸਾਰੇ। ਇਹ ਪ੍ਰਭੂ ਦੀ ਕਿਰਪਾ ਨਾਲ ਇਹ ਚੁਣਾਵ ਜਿਹੜਾ ਇਹਦੀ ਜਿੱਤ ਹਾਸਲ ਹੋਈ।
ਤੇ ਸ਼ਕਤੀ ਪ੍ਰਦਰਸ਼ਨ ਲੱਗ ਰਿਹਾ ਹੈ।
ਲੋਕ ਆਪੇ ਆਏ ਨਾ, ਸ਼ਕਤੀ ਪ੍ਰਦਰਸ਼ਨ ਨਾਲ ਗੱਲ ਕੋਈ ਨਹੀਂ।
ਕਿਹਦੀ ਆਪਣੀ ਫਾਈਟ ਕਿਹਦੇ ਨਾਲ ਦੇਖਦੇ ਹੋ ਤੁਸੀਂ?
ਦੇਖੋ, ਆਪਣੀ ਕਿਸੇ ਨਾਲ ਫਾਈਟ ਨਹੀਂ। ਅਸੀਂ ਤੇ BJP ਦਾ ਵਰਕਰ ਜਿਹੜਾ ਉਹ ਮਿਹਨਤ ਕਰਦਾ ਤੇ BJP ਦਾ ਵਰਕਰ ਅੱਜ ਬਹੁਤ ਮਿਹਨਤ ਕਰਦਾ। ਤੁਸੀਂ ਯਾਦ ਕਰੋ, ਜਦੋਂ 2007 ਚ ਮੈਨੂੰ ਪਹਿਲੀ ਵਾਰ ਟਿਕਟ ਮਿਲੀ ਹੈ ਤੇ ਉਦੋਂ ਵੀ BJP ਦੇ ਵਰਕਰ ਨੇ ਇਹ ਚੁਣਾਵ ਜਿਹੜਾ ਜਿਤਾਇਆ ਹੈ।
ਤੇ ਅੱਜ ਪਾਰਟੀ ਨੇ ਲੋਕਲ ਕੈਂਡੀਡੇਟ ਨੂੰ ਮੌਕਾ ਦਿੱਤਾ, ਕੋਈ ਬੈਨੀਫਿਟ ਮਿਲੇਗਾ ਇਹਦਾ ਵੀ?
100% ਬੈਨੀਫਿਟ ਹੋਏਗਾ, ਮਿਲੇਗਾ। ਔਰ ਦੇਖੋ, ਗੱਲ ਹੈ ਅੱਜ ਬਹੁਤ ਉਤਸ਼ਾਹ ਹੈ ਵਰਕਰ 'ਚ।
ਸਰ, ਜਿਹੜੇ ਕਿਸਾਨ ਵਿਰੋਧ ਕਰਦੇ ਨੇ, ਆਸਾ ਆਸਾ ਤੁਸੀਂ ਗੱਲਬਾਤ ਕੀਤੀ ਹੈ, ਉਹ ਪ੍ਰਭਾਵਿਤ ਹੋ ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਦੇਖੋ, ਕਿਸਾਨ ਵੀ ਆਪਣੇ ਭਰਾ ਨੇ, ਠੀਕ ਹੈ ਨਾ ਜੀ? ਮੈਂ ਦੋ ਤਿੰਨ ਵਾਰ ਬੈਠੇ ਵੀ ਆ ਉਹਨਾਂ ਨਾਲ, ਕੋਈ ਐਸੀ ਗੱਲ ਨਹੀਂ। ਜਿੱਥੇ ਕਿਹਨਾਂ ਦੀ ਗੱਲ ਆਏਗੀ ਰੱਖਣ ਦੀ, ਇੱਕ ਵਾਰੀ ਰੱਖਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।